ਇਹ ਦੇਖੋ, ਇਹ ਮਤਲਬ ਉਹ ਘਰ ਜਿਹੜੇ ਢਹਿ ਢੇਰੀ ਹੋਏ, ਉਹਨਾਂ ਜਿਹੜਾ ਸਮਾਨ ਬਚਿਆ, ਮਲਬਾ ਜਿਹਨੂੰ ਕਹਿੰਦੇ ਆ। ਤਿੰਨ ਭਰਾ, 3 ਏਕੜ ਜ਼ਮੀਨ, ਤਿੰਨਾਂ ਦੇ ਘਰ ਜਿਹੜੇ ਇਸ ਪਾਣੀ ਦੀ ਮਾਰ ਹੇਠ ਆ ਗਏ।
ਤੇ ਪਹਿਲਾਂ ਭਾਜੀ ਸਾਡਾ ਬਰਾਂਡਾ ਡਿੱਗਾ ਸੀ ਤੇ ਮੁੜ ਕੇ ਬਾਅਦ ਚ ਵੀ ਅਸੀਂ ਜਿਹੜੇ ਨਵੇਂ ਪਾਏ, ਤੀਜੇ ਮਹੀਨੇ ਚ ਉਹ ਡਿੱਗੇ।
ਇਹ ਹੁਣ ਪਾਣੀ ਦੇ ਵਿੱਚ ਹੀ ਹੋਇਆ ਸਾਰਾ ਕੁਝ?
ਹਾਂਜੀ, ਸਾਰੇ ਪਾਣੀ ਵਿੱਚ ਡਿੱਗੇ।
ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ? ਜੇ ਆਪਾਂ ਘਰ ਦੀ ਗੱਲ ਕੀਤੀ ਜਾਵੇ, ਇੱਕ ਕਿੱਲੇ ਨਾਲ ਗੁਜ਼ਾਰਾ ਹੋਣਾ ਨਹੀਂ।
ਭਾਜੀ ਦਿਹਾੜੀਦਾਰੀ ਅਸੀਂ ਆਪੇ ਵੀ ਮਿਹਨਤ ਕਰਦੇ ਹਾਂ ਤੇ ਇਹ ਘਰ ਵਾਲਾ ਵੀ ਮੇਰਾ ਮਿਹਨਤ ਕਰਦਾ ਸੀ, ਦਿਹਾੜੀ ਦੱਪੇ ਜਾਂਦੇ ਹਾਂ। ਘਰ ਦੇ ਹੁਣ ਇੰਨੀ ਆ, ਤੁਸੀਂ ਥੋੜੀ ਜਿਹੀ ਬਹੁਤੀ ਸਾਨੂੰ ਹੈਲਪ ਕਰਾਓਗੇ ਸਾਡੀ ਤੇ ਫੇਰ ਹੀ ਪੈਣੀ ਹੈ ਸਾਡੇ ਘਰ ਪੂਰੀ।
ਤਿੰਨ ਭਰਾ ਤੇ ਤਿੰਨਾਂ ਦੇ ਮਕਾਨ ਡਿੱਗ ਪਏ?
ਹਾਂਜੀ, ਤਿੰਨਾਂ ਡਿੱਗ ਪਏ ਜੀ।
ਕੋਈ ਬਚਿਆ ਮਾੜਾ ਮੋਟਾ?
ਵੱਡੇ ਦਾ ਮਾੜਾ ਮੋਟਾ ਪਿਆ ਥੋੜਾ ਜਿਹਾ, ਇੱਕ ਰਸੋਈ ਹੈ ਮਾੜੀ ਜਿਹੀ ਬਚੀ, ਕੰਧ ਜਿਹੀ ਬਚੀ ਹੈ।
ਹੁਣ ਅਸੀਂ ਆ ਭਾਜੀ ਪਰਮਜੀਤ ਕੇ ਘਰ, ਸਰਪੰਚਾਂ ਦੇ ਘਰ ਆ, ਇਹਨਾਂ ਤੋਂ ਸਾਰਾ ਰੋਟੀ ਪਾਣੀ ਇਹਨਾਂ ਦੇ ਘਰ ਹੀ ਚੱਲਣ ਦਿਆ। ਇਹਨਾਂ ਵਿਚਾਰਿਆਂ ਨੇ ਉਦੋਂ ਦਾ ਸਾਡਾ ਸਮਾਨ ਵੀ ਲਿਆਂਦਾ ਕੱਢ ਕੇ, ਸਾਨੂੰ ਵੀ ਲਿਆਂਦਾ ਕੱਢ ਕੇ, ਬੱਚੇ ਸਾਡੇ ਵਾਂਢੇ।
ਦੋਵੇਂ ਪਾਸਿਓਂ ਮਾਰ ਪੈ ਰਹੀ ਹੈ, ਦੱਲੇ ਦਰਿਆ ਦੀ ਹੈ, ਉੱਪਰੋਂ ਬਰਸਾਤ ਦੀ ਆ। ਕਿਸੇ ਵੇਲੇ ਵੀ ਕੁਛ ਵੀ ਨਾਲ ਵੀ ਕੋਈ ਵੀ ਹਾਦਸਾ ਹੋ ਸਕਦਾ। ਨਾ ਬਾਹਰ ਬੈਠ ਸਕਦੇ ਆ, ਜੇ ਅੰਦਰ ਬੈਠ ਸਕਦੇ ਤਾਂ ਵੀ ਖਤਰਾ ਵਾ।
ਇਹ ਤਿੰਨ ਪਰਿਵਾਰਾਂ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਅਸੀਂ Live Punjabi TV ਵੱਲੋਂ ਲੈ ਰਹੇ ਹਾਂ ਕਿ ਇਹਨਾਂ ਦਾ ਸਰਦਾ ਬਣਦਾ ਜਿਹੜਾ ਘਰ ਆ ਉਹ ਅਸੀਂ ਕਰਵਾਵਾਂਗੇ। ਹੜ੍ਹਾਂ ਦੀ ਗੱਲ ਕੀਤੀ ਜਾਵੇ ਤਾਂ ਹੜ੍ਹਾਂ ਦੇ ਜਿਹੜੇ ਨੁਕਸਾਨ ਆ ਉਹ ਸਾਹਮਣੇ ਆਉਣੇ ਸ਼ੁਰੂ ਹੋ ਚੁੱਕੇ ਨੇ। ਫਸਲਾਂ ਤਾਂ ਤੁਸੀਂ ਦੇਖ ਹੀ ਚੁੱਕੇ ਹੋ ਕਿ ਪਿਛਲੇ 1 ਮਹੀਨੇ ਤੋਂ ਬਰਬਾਦ ਜਿਹੜੀਆਂ ਹੋਈਆਂ, ਉਸ ਤੋਂ ਬਾਅਦ ਲਗਾਤਾਰ ਜਿਹੜੇ ਘਰ ਨੇ ਉਹ ਅਸੀਂ ਦੇਖ ਰਹੇ ਹਾਂ ਟੁੱਟਦੇ ਹੋਏ, ਢਹਿ ਢੇਰੀ ਹੋ ਰਹੇ ਜਿਹੜੇ ਉਹ ਦੇਖ ਰਹੇ ਹਾਂ। ਪਿੱਛੇ ਗੱਲ ਕੀਤੀ ਸੀ ਇੱਕ ਭੈਣ ਦਾ ਜਿਹੜਾ ਘਰ ਆ ਉਹ ਡੈਮੇਜ ਹੋ ਗਿਆ ਕਿਉਂਕਿ ਉਹਦੇ ਪਤੀ ਵੀ ਨਹੀਂ ਸੀਗੇ, ਉਹਨਾਂ ਤੇ ਜਿਹੜੀ ਮਤਲਬ ਘਰ ਬਣਾਉਣ ਦੀ ਜ਼ਿੰਮੇਵਾਰੀ ਉਹ ਰਹਿਮਤ ਵਾਲਿਆਂ ਨੇ ਲਈ। ਉਸ ਤੋਂ ਬਾਅਦ ਪਹਿਲਾਂ ਤੁਹਾਨੂੰ ਮੈਂ ਸਮਾਨ ਦਿਖਾ ਦਿੰਦਾ ਜੀ। ਇਹ ਦੇਖੋ, ਇਹ ਮਤਲਬ ਉਹ ਘਰ ਜਿਹੜੇ ਢਹਿ ਢੇਰੀ ਹੋਏ, ਉਹਨਾਂ ਜਿਹੜਾ ਸਮਾਨ ਬਚਿਆ, ਮਲਬਾ ਜਿਹਨੂੰ ਕਹਿੰਦੇ ਆ, ਗਾਡਰ ਨੇ। ਔਰ ਇਸ ਤੋਂ ਬਾਅਦ ਜਿਹੜਾ ਘਰ ਦਾ ਸਮਾਨ ਥੋੜ੍ਹਾ ਅੱਗੇ ਦੇਖੋਗੇ, ਫਰਿੱਜ ਵਗੈਰਾ ਪਈ ਆ, ਸਾਰਾ ਕੁਛ ਖੁੱਲ੍ਹੇ ਸਮਾਨ ਦੇ ਥੱਲੇ ਪਏ ਆ, ਦਰਵਾਜ਼ੇ ਟੁੱਟੇ ਪਏ ਆ। ਉਸ ਤੋਂ ਬਾਅਦ ਜੋ ਮੰਨ ਕੇ ਚਲੋ ਕਿ ਜੋ ਉਹਨਾਂ ਕੋਲ ਬਚਾਅ ਹੋਇਆ ਆਪਣਾ ਉਹ ਉਹਨਾਂ ਨੇ ਬਚਾਇਆ, ਲੇਕਿਨ ਘਰ ਜਿਹੜੇ ਉਹ ਡੈਮੇਜ ਹੋ ਗਏ। ਹੁਣ ਇਸ ਤੋਂ ਜਿਹੜੀ ਅਗਲੀ ਗੱਲ ਉਹ ਹੈ ਕਿ ਇਹ ਪਰਿਵਾਰ ਹੈ, ਇਹਨਾਂ ਦਾ ਘਰ ਜਿਹੜਾ ਮਤਲਬ ਕਿ ਤਿੰਨ ਭਰਾ, ਤਿੰਨਾਂ ਭਰਾਵਾਂ ਦੇ ਵਿੱਚ ਜਿਹੜੇ ਦੋ ਭਰਾ ਇੱਥੇ ਹੈਗੇ ਨੇ ਤੇ ਤੀਜੇ ਉਹ, ਸਭ ਤੋਂ ਪਹਿਲਾਂ ਇਹ ਘਰ ਜਿਹੜਾ ਵਾ ਉਹ ਇਹਨਾਂ ਦਾ ਢੱਠਦਾ ਹੈ, ਦੂਜਾ ਘਰ ਇਹਨਾਂ ਦਾ ਢੱਠਦਾ ਹੈ ਤੇ ਤੀਜਾ ਘਰ ਜੋ ਅਸੀਂ ਪਹਿਲਾਂ ਦਿਖਾਇਆ ਉਹ ਢੱਠਦਾ ਹੈ। ਹੁਣ ਤਿੰਨ ਭਰਾ, 3 ਏਕੜ ਜ਼ਮੀਨ, ਤਿੰਨਾਂ ਦੇ ਘਰ ਜਿਹੜੇ ਇਸ ਪਾਣੀ ਦੀ ਮਾਰ ਹੇਠ ਆ ਗਏ ਔਰ ਤਿੰਨੇ ਜਿਹੜੇ ਆ ਇਸ ਟਾਈਮ ਬੇਘਰ ਹੋ ਕੇ ਜਿਹੜੇ ਬੈਠੇ ਨੇ। ਦੋ ਪਰਿਵਾਰ ਜਿਹੜੇ ਇੱਥੇ ਜਿਹੜੇ ਸਾਡੇ ਪਰਮਜੀਤ ਨੇ ਜਿਹੜੇ ਇੱਥੇ ਲਗਾਤਾਰ ਸੇਵਾ ਕਰਦੇ ਨੇ, ਉਹਨਾਂ ਦੇ ਘਰ ਦੇ ਸ਼ੈੱਡ ਦੇ ਵਿੱਚ ਬੈਠੇ ਆ, ਉਹਨਾਂ ਦੇ ਕਮਰਿਆਂ ਦੇ ਵਿੱਚ ਬੈਠੇ ਆ ਔਰ ਇੱਕ ਪਰਿਵਾਰ ਕਿਤੇ ਹੋਰ ਰਹਿ ਰਿਹਾ।
ਸਭ ਤੋਂ ਪਹਿਲਾਂ ਆਪਾਂ ਪਰਿਵਾਰ ਦੇ ਨਾਲ ਗੱਲ ਕਰਦੇ ਹਾਂ ਜੀ। ਤੁਹਾਡਾ ਘਰ ਕਿੱਦਣ ਟੱਠਾ ਜੀ ਉਹ?
ਹਾਂਜੀ ਭਾਜੀ, ਪਰਸੋਂ ਚੌਥ ਨੂੰ ਢੱਠਾ ਹੋਇਆ ਸੀ।
ਕਿੰਨੇ ਪਰਿਵਾਰ ਦੇ ਜੀ ਹੋ ਤੁਸੀਂ?
ਅਸੀਂ ਹੈਗੇ ਤਿੰਨ ਗੁੱਡੀਆਂ ਤੇ ਦੋ ਜੀ ਅਸੀਂ ਆਪ ਆ। ਤੇ ਪਹਿਲਾਂ ਭਾਜੀ ਸਾਡਾ ਬਰਾਂਡਾ ਡਿੱਗਾ ਸੀ। ਤੇ ਮੁੜ ਕੇ ਬਾਅਦ ਚ ਵੀ ਅਸੀਂ ਜਿਹੜੇ ਨਵੇਂ ਪਾਏ ਤੀਜੇ ਮਹੀਨੇ ਚ ਉਹ ਡਿੱਗੇ।
ਇਹ ਹੁਣ ਪਾਣੀ ਦੇ ਵਿੱਚ ਹੀ ਹੋਇਆ ਸਾਰਾ ਕੁਝ?
ਹਾਂਜੀ, ਸਾਰੇ ਪਾਣੀ ਵਿੱਚ ਡਿੱਗੇ।
ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਜੇ ਆਪਾਂ ਘਰ ਦੀ ਗੱਲ ਕੀਤੀ ਜਾਵੇ? ਇੱਕ ਕਿੱਲੇ ਨਾਲ ਗੁਜ਼ਾਰਾ ਹੋਣਾ ਨਹੀਂ।
ਹਾਂਜੀ ਭਾਜੀ, ਦਿਹਾੜੀਦਾਰ ਹੀ ਅਸੀਂ ਆਪ ਵੀ ਮਿਹਨਤ ਕਰਦੇ ਹਾਂ ਤੇ ਘਰ ਵਾਲਾ ਵੀ ਮੇਰਾ ਮਿਹਨਤ ਕਰਦਾ ਸੀ। ਦਿਹਾੜੀ ਦੱਪੇ ਜਾਂਦੇ ਹਾਂ।
ਬੱਚੇ ਕਿੰਨੇ ਆ?
ਬੱਚੇ ਤਿੰਨ ਗੁੱਡੀਆਂ ਹੀ।
ਕਿੱਡੇ ਕਿੱਡੇ ਆ?
ਇੱਕ ਹੈਗੀ 10 ਸਾਲਾਂ ਦੀ ਕੁੜੀ, ਇੱਕ 13 ਦੀ ਆ।
ਪੜ੍ਹਦੇ ਆ?
ਹਾਂਜੀ, ਇੱਕ 5 ਸਾਲਾਂ ਦੀ ਆਵੇ ਨਾਲ ਹੀ ਆ।
ਹੁਣ ਘਰ ਕਿੱਦਾਂ ਪੈਣਾ ਤੁਹਾਡਾ?
ਹਾਂਜੀ, ਘਰ ਦੇ ਹੁਣ ਇੰਨੀ ਆ, ਤੁਸੀਂ ਥੋੜੀ ਜਿਹੀ ਬਹੁਤੀ ਸਾਨੂੰ ਹੈਲਪ ਕਰਾਓਗੇ ਸਾਡੀ ਤੇ ਫੇਰ ਹੀ ਪੈਣਗੇ ਸਾਡੇ ਘਰ ਬੂਹੇ ਵੀ। ਹਾਂਜੀ।
ਔਰ ਜੇ ਗੱਲ ਕੀਤੀ ਜਾਵੇ ਸਰਕਾਰ ਵੱਲੋਂ, ਜਿੱਦਾਂ 23 ਦੇ ਵਿੱਚ ਆਪਾਂ ਗੱਲ ਕਰਦੇ ਕਿ 1 ਕਿੱਲਾ ਤੁਹਾਡੇ ਜ਼ਮੀਨ ਦਾ ਸੀਗਾ, 23 ਦੇ ਵਿੱਚ ਹੜ੍ਹ ਆਏ ਤਾਂ ਉਦੋਂ ਵਾਲਾ ਮੁਆਵਜ਼ਾ ਮਿਲ ਗਿਆ ਸੀ ਜਿਹੜਾ ਫਸਲ ਬਰਬਾਦ ਹੋਈ ਸੀ?
ਹਾਂਜੀ, ਉਹ ਸਾਨੂੰ ਮਿਲ ਚੁੱਕੇ ਸੀ।
ਜੀ।
ਹਾਂਜੀ, ਚਾਹ ਬਸ ਖਰਾਬੇ ਮਿਲੇ ਸੀ, ਜਿਹੜੀ ਵੀ ਮਤਲਬ ਵੀ ਝੋਨੇ ਜੀ ਸਾਡੀ ਬਰਬਾਦੀ ਹੋਈ ਉਹ ਮਿਲੇ ਸੀ।
ਤੇ ਹੁਣ ਲੱਗਦਾ ਕਿ ਜਿਹੜਾ ਘਰ ਵਾ ਕੋਈ ਸਰਕਾਰ ਵੱਲੋਂ ਪੈਣ ਦੀ ਕੋਈ ਉਮੀਦ?
ਹਜੇ ਤੇ ਭਾਜੀ ਕੋਈ ਨਹੀਂ ਦੱਸਿਆ ਜਾ ਰਿਹਾ ਤੇ ਬਸ।
ਦੇਖੋ, ਇਹ ਇੱਕ ਪਰਿਵਾਰ ਹੈ, ਤਿੰਨ ਭਰਾ ਵਾ। ਪਹਿਲੇ ਪਰਿਵਾਰ ਦੇ ਜਿਹਨੇ ਸਭ ਤੋਂ ਪਹਿਲਾਂ ਮਕਾਨ ਇਹਨਾਂ ਦਾ ਢੱਠਾ ਆ, ਦੂਜਾ ਪਰਿਵਾਰ ਆ ਇਹਨਾਂ ਦਾ ਅੱਜ ਸਵੇਰੇ ਢੱਠ ਗਿਆ ਤੁਹਾਡਾ?
ਹਾਂਜੀ ਭਾਜੀ, ਰਾਤੀ ਡਿੱਗਾ ਰਾਤ ਹੀ।
ਕਿੰਨੇ ਕਮਰੇ ਸੀਗੇ?
ਸਾਡੇ ਇੱਕ ਕਮਰਾ ਹੈਗਾ ਤੇ ਇੱਕ ਬਰਾਂਡਾ ਗਾੜੀ, ਇੱਕ ਰਸੋਈ ਤੇ ਦੋ ਸਾਡੇ ਸ਼ੈੱਡ ਆ, ਇੱਕ ਵੱਡੇ ਭਰਾ ਦਾ ਹੈਗਾ ਤੇ ਰਾਤ ਹੀ ਡਿੱਗ ਪਏ ਉਹ।
ਮਤਲਬ ਤਿੰਨ ਭਰਾ ਤੇ ਤਿੰਨਾਂ ਦੇ ਮਕਾਨ ਡਿੱਗ ਪਏ?
ਹਾਂਜੀ, ਤਿੰਨਾਂ ਡਿੱਗ ਪਏ ਜੀ।
ਕੋਈ ਬਚਿਆ ਮਾੜਾ ਮੋਟਾ?
ਵੱਡੇ ਦਾ ਮਾੜਾ ਮੋਟਾ ਪਿਆ ਥੋੜਾ ਜਿਹਾ, ਇੱਕ ਰਸੋਈ ਹੈ ਮਾੜੀ ਜਿਹੀ ਬਚੀ ਤੇ ਕੰਧ ਜੀ ਬਚੀ ਹੈ। ਹਾਂਜੀ।
ਉਹ ਵੀ ਡਿੱਗ ਜਾਣਾ, ਰਾਤ ਤੱਕ ਡਿੱਗ ਜਾਊਗਾ।
ਫਿਰ ਹੁਣ ਕਿੱਥੇ ਰਹਿ ਰਹੇ ਆ?
ਹੁਣ ਅਸੀਂ ਆ ਭਾਜੀ ਪਰਮਜੀਤ ਕੇ ਘਰ, ਸਰਪੰਚਾਂ ਦੇ ਘਰ ਆ। ਇਹਨਾਂ ਤੋਂ ਸਾਰਾ ਰੋਟੀ ਪਾਣੀ ਇਹਨਾਂ ਦੇ ਘਰ ਹੀ ਚੱਲਣ ਦਿਆ। ਇਹਨਾਂ ਵਿਚਾਰਿਆਂ ਨੇ ਉਦੋਂ ਦਾ ਸਾਡਾ ਸਮਾਨ ਵੀ ਲਿਆਂਦਾ ਕੱਢ ਕੇ, ਸਾਨੂੰ ਵੀ ਲਿਆਂਦਾ ਕੱਢ ਕੇ, ਬੱਚੇ ਸਾਡੇ ਵਾਂਢੇ, ਉਹ ਅਸੀਂ ਪਹਿਲਾਂ ਪਾਣੀ ਤੋਂ ਭੇਜਤੇ ਸੀ। ਸਾਨੂੰ ਜਦੋਂ ਘਰ ਡਿੱਗਣ ਦਾ ਖਤਰਾ ਹੋਇਆ ਤੇ ਫਿਰ ਇਹਨਾਂ ਨੇ ਲਿਆਂਦਾ।
ਅੱਛਾ, ਮਤਲਬ ਪਤਾ ਲੱਗ ਗਿਆ ਸੀ ਤੁਹਾਨੂੰ ਕਿ ਘਰ ਕਮਜ਼ੋਰ ਸੀ ਪਹਿਲਾਂ ਪਤਾ ਲੱਗ ਗਿਆ ਸੀ?
ਇਹ ਕਮਜ਼ੋਰ ਨਹੀਂ ਸੀ ਸਾਡਾ ਘਰ, ਉਹਦੇ ਪਾਣੀ ਦੇ ਨਾਲ ਹੋਇਆ।
ਆ ਮਹੀਨਾ ਹੋ ਗਿਆ ਪਾਣੀ ਨੂੰ।
ਸਾਡੇ ਘਰ ਦੇ ਨਾਲ ਹੀ ਸੀ ਨਾ ਬੰਨ ਜਿਹੜਾ ਵੱਜਾ ਹੋਇਆ ਸੀ, ਉਹਦੇ ਨਾਲ ਡਿੱਗਾ।
ਟੋਟਲ ਕਿੰਨੇ ਘਰ ਹੁਣ ਤੱਕ ਡੈਮੇਜ ਹੋ ਗਏ?
ਹੁਣ ਹੋ ਗਏ ਨੇ 4-5 ਉਧਰ ਸਾਡੇ ਪਿੰਡ ਵਿੱਚ।
ਤਿੰਨ ਹੀ ਛੇ ਘਰ ਹੋ ਗਏ, ਤਿੰਨ ਪਹਿਲਾਂ ਭਾਜੀ ਹੋ ਗਏ ਆ ਤੇ ਤਿੰਨ ਹੀ ਸਾਡੇ ਤਿੰਨਾਂ ਭਰਾਵਾਂ ਦੇ ਅਲੱਗ-ਅਲੱਗ ਰਹਿੰਦੇ ਸੀ ਤੇ 6-7 ਘਰ ਸਾਨੂੰ ਹੋ ਗਏ ਤੇ ਹਜੇ ਗਾੜੀ ਪਤਾ ਨਹੀਂ ਕੀ
ਏਦਾਂ ਮਜ਼ਦੂਰੀ ਕਰਦੇ, ਦਿਹਾੜੀ ਦਾ ਪਾ ਤੇ ਉਹਦੇ ਨਾਲ ਅਸੀਂ ਬਣਾਏ ਥੋੜੇ ਥੋੜੇ ਤੇ ਉਹ ਵੀ ਹੁਣ ਰੁੜ ਗਏ।
ਚਲੋ ਪਰਮਜੀਤ, ਤੁਸੀਂ ਆਈਓ ਉਧਰ। ਤਿੰਨ ਘਰ ਇਹ ਹੋ ਗਏ ਤਿੰਨਾਂ ਭਰਾਵਾਂ ਦੇ, ਤਿੰਨੇ ਡਿੱਗ ਪਏ। ਉਸ ਤੋਂ ਇਲਾਵਾ ਕੋਈ ਹੋਰ ਵੀ?
ਹਾਂਜੀ, ਉਹ ਹੋਰ ਵੀ ਹੈਗੇ ਆ ਕਿਸਾਨਾਂ ਦੇ ਕੁੱਲ 9-10 ਜਿਹੜੀ ਆ ਗਿਣਤੀ ਇਹਨਾਂ ਦੀ ਹੈਗੀ, ਜਿਹੜੇ ਬਿਲਕੁਲ ਜਿਹਨੂੰ ਕਹਿ ਸਕਦੇ ਨਾ ਆਪਾਂ ਖਤਮ ਹੋ ਗਏ ਜਾਂ ਖਤਮ ਹੋਣ ਦੇ ਕਗਾਰ ਤੇ ਆ। ਤੇ ਜਿਹੜੇ ਹੋਰ ਇਲਾਕੇ ਦੇ ਵਿੱਚ ਜਿਹੜਾ 16 ਪਿੰਡ ਆ, ਉਹਨਾਂ ਦੇ ਵਿੱਚ ਵੀ ਘਰਾਂ ਦੀ ਹਾਲਤ ਬਹੁਤੀ ਵਧੀਆ ਨਹੀਂ, ਘਰ ਬੈਠਣੇ ਸ਼ੁਰੂ ਹੋ ਗਏ ਆ, ਤਰੇੜਾਂ ਪਾਟਣੀਆਂ ਸ਼ੁਰੂ ਹੋ ਗਈਆਂ।
ਯਾਨੀ ਕਿ ਉੱਪਰੋਂ ਬਰਸਾਤ ਦਾ ਵੀ ਮਾਹੌਲ ਚੱਲੀ ਜਾਂਦਾ ਵਾ ਤੇ ਯਾਨੀ ਕਿ ਦੋਵੇਂ ਪਾਸਿਓਂ ਮਾਰ ਪੈ ਰਹੀ ਹੈ, ਦੱਲੇ ਦਰਿਆ ਦੀ ਆ, ਉੱਪਰੋਂ ਬਰਸਾਤ ਦੀ ਆ। ਕਿਸੇ ਵੇਲੇ ਵੀ ਕੁਛ ਵੀ ਨਾਲ ਵੀ ਕੋਈ ਵੀ ਹਾਦਸਾ ਹੋ ਸਕਦਾ। ਨਾ ਬਾਹਰ ਬੈਠ ਸਕਦੇ ਆ, ਜੇ ਅੰਦਰ ਬੈਠ ਸਕਦੇ ਤਾਂ ਵੀ ਖਤਰਾ ਵਾ ਤੇ ਜਿਹੜਾ ਹਾਲਤ ਜਿਹੜੀ ਹੈ ਨਾ ਚਿੰਤਾਜਨਕ ਬਣੀ ਹੋਈ ਹੈ ਜੀ।
ਦੇਖੋ, ਜੇ ਗੱਲ ਕੀਤੀ ਜਾਵੇ ਇਸ ਟਾਪੂ, ਮੈਂ ਟਾਪੂ ਹੀ ਕਹਿੰਦਾ ਪਹਿਲੇ ਦਿਨ ਤੋਂ ਹੀ ਕਿ ਟਾਪੂ ਆ, ਦਰਿਆ ਬਿਆਸ ਦੇ ਵਿੱਚ ਕਾਲੇ ਨਾ ਦੋਨੇ ਪਾਸੇ ਇਹਦੇ ਦਰਿਆ ਹੀ ਹੈ। ਫਸਲਾਂ ਬਰਬਾਦ ਹੋਈਆਂ ਗੱਲ ਵੱਖਰੀ ਆ, ਉਸ ਤੋਂ ਬਾਅਦ ਜੇ ਹੁਣ ਘਰ ਨੇ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਘਰ ਢੱਠਣੇ ਸ਼ੁਰੂ ਹੋ ਗਏ, 6 ਤੋਂ 7 ਜਾਂ 8 ਘਰ ਜਿਹੜੇ ਕਹਿੰਦੇ ਢੱਠ ਗਏ। ਇਹ ਤਿੰਨ ਪਰਿਵਾਰਾਂ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਅਸੀਂ Live Punjabi TV ਵੱਲੋਂ ਲੈ ਰਹੇ ਹਾਂ ਕਿ ਇਹਨਾਂ ਦਾ ਸਰਦਾ ਬਣਦਾ ਜਿਹੜਾ ਘਰ ਆ ਉਹ ਅਸੀਂ ਕਰਵਾਵਾਂਗੇ। ਲੇਕਿਨ ਅਸੀਂ ਕਿਵੇਂ ਕਰਵਾਉਣਾ ਹੈ? ਸਾਡੇ ਵੱਲੋਂ ਜਿਹੜਾ ਰਹਿਮਤ, ਮੇਰੇ ਵਿਕਰਮ ਵੀਰ ਜਿਹੜੇ ਸਾਡੇ ਨਾਲ ਸਵੇਰ ਤੋਂ ਜੁੜੇ ਪਏ ਆ, ਇਹਨਾਂ ਨੇ ਪਿਛਲੇ ਘਰ ਦੀ ਜ਼ਿੰਮੇਵਾਰੀ ਲਈ। ਹੁਣ ਇਹਨਾਂ ਨੂੰ ਫਿਰ ਮੇਰੀ ਬੇਨਤੀ ਹੈ ਕਿ ਸਾਡੇ ਨਾਲ ਜੁੜ ਕੇ ਇਹਨਾਂ ਦਾ ਥੋੜ੍ਹਾ ਬਹੁਤਾ ਜੋ ਸਰਦਾ ਬਣਦਾ ਉਹ ਕਰਵਾਉਣ।
ਤੰਜੂ ਭਾਜੀ ਦੇਖੋ, ਕਰਨ ਕਰਾਉਣ ਵਾਲਾ ਪਰਮਾਤਮਾ ਵਾ ਹਨਾ, ਬੰਦਾ ਕੀ ਹੁੰਦਾ ਵਾ। ਬਸ ਮੈਂ ਇੱਕ ਚੀਜ਼ ਆ ਹਨਾ ਕਿ ਸਾਰੇ ਵੀਰਾਂ ਅੱਗੇ ਆ ਕਿ ਸਾਰੇ ਦੇ ਸਾਥ ਦੇ ਨਾਲ ਆ ਕਿ ਅਗਰ ਆਪਾਂ ਇੱਕ ਮਿੱਟੀ ਦਾ ਵੀ ਇੱਕ ਘਰ ਬਣਾਈਏ ਨਾ ਤੇ ਕਿਤੇ ਉਹ ਵੀ ਮਾੜਾ ਡਿੱਗ ਜਾਏ ਤੇ ਆਪਾਂ ਨੂੰ ਇੰਨਾ ਸੱਟ ਲੱਗਦੀ ਹੈ ਤੇ ਫਿਰ ਆਪਾਂ ਤਿਨਕਾ ਤਿਨਕਾ ਆਪਣੀ ਕਮਾਈ ਦਾ ਪਤਾ ਨਹੀਂ ਕਿੱਦਾਂ ਆਪਾਂ ਇੱਕ ਡੰਗ ਦੀ ਰੋਟੀ ਖਾਧੀ ਨਹੀਂ ਖਾਧੀ ਉਹਨੂੰ ਜੋੜ ਕੇ ਆਪਾਂ ਆਪਣਾ ਘਰ ਬਣਾਉਂਦੇ, ਉਹ ਵੀ ਢੱਠ ਜਾਂਦਾ। ਇਹ ਫੀਲਿੰਗ ਤੁਸੀਂ ਹਨਾ ਉਹਨਾਂ ਦੀ ਸਮਝ ਸਕਦੇ ਹੋ ਜਾਂ ਮੈਂ ਸਮਝ ਸਕਦਾ, ਕਿਉਂਕਿ ਆਪਾਂ ਐਟ ਪ੍ਰੈਜ਼ੈਂਟ ਉੱਥੇ ਖੜ੍ਹੇ ਆ। ਤੇ ਮੈਂ ਤੇ ਸਾਰੇ ਵੀਰਾਂ ਅੱਗੇ ਬੇਨਤੀ ਕਰੂੰਗਾ ਕਿ ਯਾਰ ਜਿੰਨੇ ਜਿੰਨੇ ਜੋਗੇ ਆਪਾਂ ਸਾਰੇ ਵੀਰ ਹੈਗੇ ਆ ਨਾ, ਤੇ ਆਪਾਂ ਥੋੜ੍ਹੇ ਫਾਲਤੂ ਖਰਚੇ ਛੱਡ ਕੇ ਤੇ ਆਪਾਂ ਇਹ ਵੀਰ ਭੈਣ ਭਰਾ ਕੋਈ ਬੇਗਾਨੇ ਨਹੀਂ ਗੇ, ਇਹ ਆਪਣੇ ਆ। ਥੋੜ੍ਹਾ ਤੁਸੀਂ ਸਾਥ ਦਿਓ, ਥੋੜ੍ਹਾ ਜਿਹਾ ਭਾਜੀ ਸਾਥ ਦਿੰਦੇ, ਥੋੜ੍ਹਾ ਜਿਹਾ ਆਪਾਂ NGO ਸਾਰੇ ਇਕੱਠੇ ਹੋ ਕੇ ਆਪਾਂ ਇਹਨਾਂ ਦੀ ਬਾਂਹ ਫੜੀਏ। ਯਾਨੀ ਕਿ ਉਹ ਜਿਹੜਾ ਰਾਸ਼ਨ ਆਪਾਂ ਇਕੱਠਾ ਕਰਦੇ ਪਏ ਹਾਂ ਲੱਖਾਂ ਦਾ, ਉਹ ਵੀ ਆਪਣਾ ਵੇਸਟ ਆਫ ਮਨੀ ਜਾਂਦਾ ਪਿਆ, ਪਰ ਇੱਥੇ ਤੁਹਾਡਾ ਰੁਪਈਆ ਲੱਗਿਆ ਵੀ ਉਹਦੇ ਵਰਥ ਆ। ਤੇ ਮੈਂ ਸਾਰੇ ਵੀਰਾਂ ਅੱਗੇ ਹੱਥ ਜੋੜ ਕੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਤੇ ਮੈਂ ਆਪਣੇ ਵੱਲੋਂ ਵੀ ਭਾਜੀ ਆਪਣੀ NGO ਦੇ ਨਾਲ ਵੀਰਾਂ ਨਾਲ ਸਾਰਿਆਂ ਨਾਲ ਸਲਾਹ ਕਰਕੇ ਹਨਾ ਗੱਲ ਕਰਕੇ ਤੇ ਜਿੰਨਾ ਹੋਏਗਾ ਅਸੀਂ ਤੁਹਾਡੇ ਨਾਲ ਇਸ ਪਰਿਵਾਰ ਦਾ ਸਾਥ ਦੇਵਾਂਗੇ।
ਚਲੋ ਆਪਾਂ ਕੋਸ਼ਿਸ਼ ਕਰਨੀ, ਚਾਹੇ ਇੱਕ ਇੱਕ ਕਮਰਾ ਪੈ ਜਾਵੇ, ਚਾਹੇ ਥੋੜ੍ਹਾ ਥੋੜ੍ਹਾ ਬਣ ਜਾਵੇ, ਇਹ ਤਿੰਨ ਪਰਿਵਾਰ ਤਾਂ ਆਪਾਂ ਲਵਾਂਗੇ। ਬਾਕੀ ਚਲੋ ਮੈਂ ਹੋਰਾਂ ਦੀ ਵੀ ਕੋਸ਼ਿਸ਼ ਕਰਨੀ ਆ। ਦੇਖੋ ਜੀ, ਰਹਿਮਤ ਵਾਲੇ ਆ, ਰਹਿਮਤ NGO ਚਲਾਉਂਦੇ ਆ। ਪਹਿਲਾਂ ਨਾ ਲੋਕਾਂ ਦਾ ਕਹਿੰਦੇ ਜਿਹੜੇ ਆਪਣੇ ਪਰਿਵਾਰ ਜਿਹੜੇ ਆਪਣਾ ਰਾਸ਼ਨ ਨਹੀਂ ਲੈ ਸਕਦੇ ਜਾਂ ਕੁਛ ਵੀ ਆ, ਉਹਨਾਂ ਨੂੰ ਮਹੀਨਾਵਾਰੀ ਰਾਸ਼ਨ ਦਿੰਦੇ ਸੀਗੇ। ਹੁਣ ਸਾਡੀ ਬੇਨਤੀ ਦੇ ਉੱਪਰ ਇੱਥੇ ਹੀ ਪਹੁੰਚੇ ਆ, ਰਾਸ਼ਨ ਲੈ ਕੇ ਪਹੁੰਚੇ ਸੀ। ਹੁਣ ਇਹਨਾਂ ਨੂੰ ਆਪਾਂ ਵੀ ਮਨਾ ਕਰ ਦਿੱਤਾ ਕਿ ਭਾਈ ਤੁਸੀਂ ਰਾਸ਼ਨ ਨਹੀਂ ਲੈ ਕੇ ਆਉਣਾ, ਇਹੋ ਜਿਹੇ ਵੀਰਾਂ ਦੇ ਜਿਹੜੇ ਘਰ ਪਾਉਣੇ ਆ। ਤੇ ਕੋਸ਼ਿਸ਼ ਤੁਸੀਂ ਵੀ ਕਰਿਓ ਕਿ ਇਹਨਾਂ ਲੋਕਾਂ ਦੇ ਘਰ ਖੁਦ ਆਓ, ਖੁਦ ਆਪਣਾ ਜੋ ਦੇ ਕੇ ਘਰ ਪਵਾ ਕੇ ਜਾਓ।